Hello and welcome guys, ਕਿਵੇਂ ਆਈ ਤੋਂ ਹੋਪ ਤੁਸੀਂ ਸਾਰੇ ਘੈਂਟ ਹੋ। ਤੇ ਗਾਇਸ ਆਪਾਂ ਪੂਰੇ ਘੈਂਟ ਆ। ਤੇ ਮਿੱਤਰੋ, ਸਵਾਗਤ ਹੈ ਅੱਜ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਪਹਿਲਾਂ ਵਾਲੇ ਜਿਹੜੇ ਵਲੌਗ ਸੀ, ਉਹ ਵੀ ਆਪਣੇ ਬਹੁਤ ਵਧੀਆ ਚੱਲੇ ਆ, ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਵਧੀਆ ਰਿਸਪੌਂਸ ਮਿਲਿਆ ਵਾ। ਤੇ ਅੱਜ ਵਾਲਾ ਵਲੌਗ ਵੀ ਬੜਾ ਘੈਂਟ ਹੋਣ ਵਾਲਾ ਵਾ, ਤੇ ਜੁੜੇ ਰਹੋ ਸਾਰੇ ਵਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ। ਤੇ ਮਿੱਤਰੋ, ਜਿਹੜੇ ਹਿਸਾਬ ਨਾਲ ਆਪਣੀ ਚੈਨਲ ਦੀ ਗਰੋਥ ਹੋ ਰਹੀ ਆ, ਉਸ ਹਿਸਾਬ ਨਾਲ ਤੇ ਠੀਕ ਹੀ ਵਧੀਆ ਰਿਸਪੌਂਸ ਮਿਲਿਆ ਸੀ। ਜਿੰਨੇ ਕੁ ਸਬਸਕ੍ਰਾਈਬਰ ਆ, ਉਸ ਹਿਸਾਬ ਨਾਲ ਵਧੀਆ ਰਿਹਾ। ਹੁਣ ਅੱਗੇ ਵੀ ਦੇਖਦੇ ਆ, ਬਸ ਇਸੇ ਤਰ੍ਹਾਂ ਪਿਆਰ ਮਿਲਦਾ ਰਵੇ, ਸਾਥ ਦਿੰਦੇ ਰਹੋ। ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ ਤੇ ਅੱਜ ਵਾਲੇ ਵਲੌਗ ਵੀ ਘੈਂਟ ਆਊਗਾ, ਬਸ ਦੇਖੀ ਜਾਇਓ ਸਾਰਾ। ਮਿੱਤਰੋ, ਅੱਜ ਇੱਕ ਆਪਣੀ ਕੰਬਾਈਨ ਵੀ ਲੱਗਣੀ ਆ ਤੇ ਅੱਜ ਕਣਕ ਦੀ ਕਟਾਈ ਕਰ ਦੇਣੀ ਆ ਸ਼ੁਰੂ ਆਪਾਂ, ਤੇ ਉਹ ਵੀ ਆਪਾਂ ਵਿਖਾਵਾਂਗੇ ਤੁਹਾਨੂੰ। ਤੇ ਹੋਰ ਵੀ ਕੰਮ ਇੱਕ ਦੋ ਹੈਗੇ ਆ ਕਰਨ ਵਾਲੇ, ਮਤਲਬ ਵੀਡੀਓ ਦੇ ਨਾਲ ਜੁੜੇ ਰਹੋ, ਸਾਰਾ ਕੁਝ ਦਿਖਾਵਾਂਗੇ, ਪੂਰੀ ਐਂਡ ਕਰਾਵਾਂਗੇ। ਲਓ ਵੀ ਮਿੱਤਰੋ, ਮਾਰਦੇ ਆਂ ਝੋਟੇ ਨੂੰ ਸਲਫ ਤੇ ਕਰੀਏ ਸਟਾਰਟ, ਤੇ ਫਿਰ ਓਨੇ ਚਿਰ ਨੂੰ ਕੰਬਾਈਨ ਵੀ ਆ ਜਾਣੀ ਹੁਣ। ਫਿਰ ਚੱਲਦੇ ਆਂ ਆਪਾਂ, ਕੱਢੀਏ ਨੂੰ। ਪਾਤਸ਼ਾਹ, ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ। ਲਓ ਮਿੱਤਰੋ, ਚੱਲਦੇ ਹੁਣ ਤੇ ਫਿਰ ਰਾਹ ਚੱਲਦੇ ਮਿਲਦੇ ਆਂ ਆਪਾਂ ਤੁਹਾਨੂੰ। ਲਓ ਵੀ ਮਿੱਤਰੋ, ਚੱਲ ਪਈ ਕੰਬਾਈਨ। ਐਂਡ ਗੱਲਬਾਤ ਕਹਿੰਦੇ ਸਿਰਾ ਲਾਈ ਆਉਂਦੇ ਚੋਬਰ ਤੇ, ਪੂਰਾ ਜਮਾਂ ਐਂਡ ਕਰਾਈ ਆਉਂਦੇ। ਆਹੋ, ਬੰਨਾ ਬੁੰਨਾ ਨਹੀਂ ਰਹਿਣਾ ਚਾਹੀਦਾ ਕੋਈ ਵੀ। ਲਓ ਮਿੱਤਰੋ, ਆਹ ਚੀਜ਼ ਨੂੰ ਨਾ ਜੱਟ ਬਾਹਲਾ ਉਡੀਕਦਾ, ਮੈਂ ਨਾ ਇਹ ਚੀਜ਼ ਤੇ ਮਰ ਮਰ ਜਾਂਦਾ, ਕਿਉਂਕਿ ਤੁਹਾਨੂੰ ਵੀ ਪਤਾ ਹੀ ਆ ਸਾਰਿਆਂ ਨੂੰ ਮਿੱਤਰੋ, 6 ਮਹੀਨੇ ਦੀ ਕਮਾਈ ਆ, ਸਾਰਾ ਸਾਲ ਖਾਣੀ ਆ। ਆਹ ਸੀਨ ਤੇ ਬਾਹਲੇ ਹੀ ਮਿਸ ਕਰਦੇ ਨਾ ਜੱਟ ਵੀਰ। ਜਦੋਂ ਆਹ ਰਾਣੀ ਚੱਲਦੀ ਆ ਨਾ, ਆਏ ਹਾਏ, ਫਿਰ ਤਾਂ ਨਜ਼ਾਰਾ ਆ ਜਾਂਦਾ, ਐਂਡ ਗੱਲਬਾਤ ਹੋ ਜਾਂਦੀ ਪੂਰੀ ਤੇ। ਲਓ ਮਿੱਤਰੋ, ਲਾ ਲਾ, ਲਾ ਲਾ। ਇਧਰੋਂ ਲਾ ਲਾ, ਓਥੇ ਲਾ ਲਾ, ਚੱਲ। ਲਓ ਮਿੱਤਰੋ, ਰਹਿ ਗਿਆ ਥੋੜ੍ਹਾ ਹੀ ਕੰਮ ਬਸ, ਮੁੜ ਕੇ ਬਣ ਗਈ ਤੂੜੀ ਤੇ ਫੇਰ ਜੱਟ ਵਿਹਲੇ। ਇਹ ਵੇਖਾਂਗੇ ਝੋਨੇ ਝਾਨੇ ਚ, ਉਦੋਂ ਕਿਸ ਤਰ੍ਹਾਂ ਲੱਗਣਗੀਆਂ। ਚੱਲ ਰਾਣੀ ਸੁੰਦਰਾ। ਆਏ ਓਏ, ਆਏ ਮਜ਼ੇ।
ਲਓ ਵੀ ਮਿੱਤਰੋ, ਨਿਬੜ ਗਿਆ ਕੰਮ ਇਹ ਵੀ, ਵੱਢੀ ਗਈ ਜੇ। ਹੁਣ ਰਹਿ ਗਿਆ ਕੰਮ ਤੂੜੀ ਦਾ। ਹੁਣ ਚੱਲਦੇ ਆਂ ਮੰਡੀ, ਨਾਲੋਂ ਨਾਲ ਲਾਹ ਆਉਂਦੇ ਆਂ ਆਪਾਂ। ਫਿਰ ਮਿਲਦੇ ਆਂ ਤੁਹਾਨੂੰ ਮੰਡੀ ਚੱਲ ਕੇ ਹੁਣ। ਲਓ ਮਿੱਤਰੋ, ਪਹੁੰਚ ਗਏ ਮੰਡੀ ਤੇ ਮੰਡੀ ਦੇ ਵਿੱਚ ਵੀ ਕੱਸ ਪੂਰਾ ਚੱਲ ਰਿਹਾ ਕਹਿੰਦੇ। ਇਹ ਤੇ ਇੱਕੋ ਟਰਾਲਾ ਲਿਆਉਣਾ, ਦੂਜਾ ਵੀ ਲੈ ਕੇ ਆਉਂਦੇ ਆਂ। ਯਾਰ, ਇੱਕ ਤੇ ਹਵਾ ਨੂੰ ਬਾਹਲੀ ਅੱਗ ਲੱਗੀ, ਬਾਹਲੀ ਜ਼ਿਆਦਾ ਹਨੇਰੀ ਪੂਰਾ ਇੱਧਰੋਂ। ਹਜੇ ਇੰਨਾ ਕੱਸ ਜ਼ਿਆਦਾ ਵੀ ਨਹੀਂ ਵੈਸੇ, ਕੰਮ ਹਜੇ ਤੇ ਨਾਰਮਲ ਜਿਹਾ ਹੀ ਆ। ਹਾਂਜੀ ਮਿੱਤਰੋ, ਤੇ ਜਿੱਦਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਆਪਾਂ ਕਣਕ ਵੱਢ ਲਈ ਤੇ ਮੰਡੀ ਮੁੰਡੀ ਸੁੱਟ ਆਏ ਆਂ ਆਪਾਂ। ਤੇ ਉੱਥੋਂ ਆਣ ਕੇ ਮਿੱਤਰੋ ਘੱਟਾ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਇੱਕ ਸਿਰ ਬੜਾ ਪੀੜ ਹੁੰਦਾ ਪਿਆ ਸੀ, ਸਾਰੀ ਦਿਹਾੜੀ ਧੁੱਪੇ ਲੱਗੇ ਰਹੇ। ਤੇ ਫਿਰ ਆਣ ਕੇ ਆਪਾਂ ਨਹਾ ਧੋ ਲਿਆ, ਤੇ ਨਹਾ ਧੋ ਕੇ ਰੋਟੀ ਰਾਟੀ ਖਾ ਕੇ ਆਪਾਂ ਫਰੈਸ਼ ਹੋ ਗਏ ਸੀ ਤੇ ਬਾਹਰ ਘੁੰਮਣ ਆਏ, ਕਿਉਂਕਿ ਬੱਤੀ ਤਾਂ ਹੈਗੀ ਨਹੀਂ। ਤੁਸੀਂ ਵੇਖ